ਬਠਿੰਡਾ ਦੇ ਬੱਲਾਰਾਮਨਗਰ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦੇ ਨੌਜਵਾਨਾਂ ਦੇ ਵੱਲੋਂ ਇੱਕ ਘਰ ਦੇ ਵਿੱਚ ਕੀਤਾ ਗਿਆ ਹਮਲਾ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਮਾਮਲੇ ਦੀ ਜਾਂਚ ਪੜਤਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਬੱਲਾਰਾਮਨਗਰ ਇਲਾਕੇ ਦੀਆਂ ਜਿੱਥੇ ਕਿ ਅੱਜ ਸ਼ਾਮ 6 ਵਜੇ ਦੇ ਆਸ-ਪਾਸ ਇੱਕ ਘਰ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਹਮਲੇ ਦੀ ਵਜ੍ਹਾ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਅਤੇ ਹਮਲੇ ਤੋਂ ਬਾਅਦ ਉਕਤ ਨੌਜਵਾਨ ਮੌਕੇ ਤੋਂ ਫਰਾਰ ਹੋਏ ਦੱਸੇ ਜਾ ਰਹੇ ਹਨ ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਮਿਲਨ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮੌਕੇ ਵਾਰਦਾਤਾ ਜਾਇਜ਼ਾ ਲਿਆ ਜਾ ਰਿਹਾ ਹੈ ਅਤੇ ਪੁਲਿਸ ਦੇ ਵੱਲੋਂ ਹਮਲਾ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਸ਼ੁਰੂ ਕੀਤੀ ਗਈ ਹੈ ਅਤੇ ਇਸ ਬਾਬਤ ਘਰ ਮਾਲਕਾਂ ਦੇ ਬਿਆਨ ਆਦਿ ਦਰਜ ਕੀਤੇ ਜਾ ਰਹੇ ਹਨ ਪੂਰੀ ਜਾਣਕਾਰੀ ਤੁਹਾਨੂੰ ਦਿਖਾਨਿਆ ਇਸ ਖਬਰ ਦੇ ਵਿੱਚ ਮੇਰਾ ਨਾਮ ਜਗਤਾਰ ਸਿੰਘ ਹੈ ਜੀ ਮੇਰੇ ਬੇਟੇ ਦੇ ਸਾਰੇ ਆਮ ਇਹਨਾਂ ਨੇ ਗੁੰਡਾ ਕਰਦੀ ਕੀਤੀ ਹੈ ਜੀ ਠੀਕ ਹੈ ਜੀ ਪਹਿਲਾਂ ਤਮਕਾ ਡੇਢ ਵੇ ਤੋਂ ਕਾਖੇਗੇ ਜੀ ਉਸ ਤੋਂ ਬਾਅਦ ਆ ਕੇ ਕੰਪਲੀਟ ਲਖਾਏ ਠੀਕ ਹੈ ਜੀ ਜਦੋਂ ਅਸੀਂ ਕੰਪਲੀਟ ਲਿਖਾਉਣਗੇ ਤਾਂ ਸਾਡੀ ਕੰਪਲੀਟ ਇਹਨਾਂ ਨੇ ਲਿਖੀ ਦੀ ਕਾਜੀ ਸੁਣਵਾਏ ਕਾਜੀ ਸੁਣਵਾਏ ਕਿਤੇ ਇਹਨਾਂ ਨੇ ਆ ਦਾ ਆਪਣੇ ਕਰਮਾ ਥਾਂ 25 ਦੀ ਜੇ ਹੋਸ਼ ਉਹ ਉਹਨਾਂ ਨੂੰ ਪਤਾ ਕਿਹੜੇ ਕਿਹੜੇ ਲੈ ਗਿਆ ਜੀ ਇਹ ਖੜੀ ਹੈ ਤੇ ਕਿਹੜਾ ਏਰੀਆ ਤੋਂ ਇਹ ਬੱਲਾਰਾਮ ਨਗਰ ਹੈ ਜੀ 10/15/1 ਜੀ ਸਾਰੀ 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 ਗਲੀ ਗਵਾ ਜੀ ਗਲੀ ਦੇ ਵਿੱਚ ਨਾ ਖੋਫ ਹੋਇਆ ਬਣਾ ਜੀ ਸਾਰੇ ਜਵਾਬ ਰੋਂਦੇ ਜੀ ਅਜੇ ਤੱਕ ਚੁੱਪ ਕੀਤੀ ਜੀ ਕਿੰਨੇ ਕੁ ਬੰਦੇ ਸੀ ਉਹ ਸੀਗੇ ਜੀ 25-30 ਬੰਦੇ ਸੀਗੇ ਜੀ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਜੀ ਸਾਨੂੰ ਸਾਡਾ ਬੇਟਾ ਜਿਹੜਾ ਹੈਗਾ ਜੀ ਠੀਕ ਹੈ ਜੀ ਉਹਨੂੰ ਜਾਨ ਦੀ ਖਤਰਾ ਆਈ ਇਹ ਕੱਲ ਕੋਈ ਧੰਨਵਾਦ ਹੋ ਗਈ ਤੇ ਇਹ ਜ਼ਿੰਮੇਵਾਰ ਹੋਣਗੇ ਮੇਰਾ ਨਾਮ ਇਨਸਪੈਕਟਰ ਸੁਖਿੰਦਰ ਸਿੰਘ ਥਾਣਾ ਥਰੰਬਲ ਜ਼ਿਲ੍ਹਾ ਪਟੰਡਾ ਕੀ ਮਾਮਲਾ ਹੋਇਆ ਜੇ ਤੁਸੀਂ ਅੱਜ ਇੱਥੇ ਪਹੁੰਚੇ ਸੀ ਬੰਲਾ ਸਾਨੂੰ ਕਟਰੋਲੋਂ ਕੋਣ ਆਇਆ ਸੀਗਾ ਬਿੱਬਲਾ ਰਾਮਗੜੀ ਗਲੀ ਨੰਬਰ 10 ਬਟਾ 15 ਬਟਾ 1 ਦੇ ਵਿੱਚ ਕੋਈ ਨੌਜਵਾਨ ਮੁੰਡੇ ਰੋੜੇ ਵਗਰਾ ਮਾਰ ਗਏ ਤੇ ਇਹਨਾਂ ਨੂੰ ਧਮਕਾ ਕੇ ਗਏ ਜਿਸ ਜਿਸ ਸੰਬੰਧ ਅ ਤਰਨ ਤਾਂ ਅਸੀਂ ਇੱਥੇ ਪਹੁੰਚੇ ਸਰ ਕਿੰਨੇ ਕੁ ਬੰਦੇ ਸੀ ਕੋਈ ਪਤਾ ਲੱਗਿਆ ਨਾ 10 12 ਕਹਿ ਰਹੇ ਉਹ 10 12 ਹੋਰ ਮੁੰਡੇ ਨਾਲ ਕਿ ਐਸ ਬਾਕੀ ਅਸੀਂ ਫਰਦਰ ਪੜਤਾਲ ਕਰ ਲਾਂਗੇ ਸਰ ਇਹਨਾਂ ਵੱਲੋਂ ਕੋਈ ਸੇ ਪੁਲਿਸ ਮਦਦਮਾ ਤੇ ਬੇਜਾਮ ਨਹੀਂ ਲੱਗਿਆ ਵੀ ਥਾਣੇ ਠੀਕੀ ਪਰ ਸਾਡੀ ਜਿਹੜੀ ਦਰਖਾਸਤ ਨਹੀਂ ਲਿਖੀ ਗਈ ਉਲਟਾ ਜਿਹੜੇ ਕਰਕੇ ਗਏ ਉਹਨਾਂ ਦੀ ਕੋਈ ਨਹੀਂ ਇਦਾਂ ਕੋਈ ਗੱਲ ਨਹੀਂ ਪਹਿਲਾਂ ਪਹਿਲਾਂ ਉਹਨਾਂ ਵੱਲੋਂ ਦਰਖਾਸਤ ਐਸੀ ਥਾਣੇ ਫਿਰ ਇਹਨਾਂ ਨੂੰ ਬੁਲਾਇਆ ਗਿਆ ਸੀ ਤੇ ਕੋਈ ਇਦਾਂ ਦੀ ਕੋਈ ਗੱਲ ਸਰ ਕੋਈ ਰੰਜੀਸ਼ ਵਗੈਰਾ ਚੱਲ ਰਹੀ ਕਿ ਸਰ ਰੰਜੀਸ਼ ਪਹਿਲਾਂ ਉਹਨਾਂ ਦੇ ਇੱਕ ਮੁੰਡਾ ਹੈਗਾ ਕਾਸ਼ ਗੈਰੀ ਜੀ ਜੀ ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ ਨਾ ਖਿਲਾਫ ਤੇ ਕਿਹੜਾ ਮੋਢਲੀ ਪ੍ਰਕਾਲ ਚ ਹੀ ਆ ਰਿਹਾ ਵੀ ਉਸ ਰੰਜੀਸ਼ ਦੇ ਸੰਬੰਧ ਵਿੱਚ ਹੀ ਜੋ ਆਪਸ ਵਿੱਚ ਮੁੰਡਿਆਂ ਦਾ ਹੁੰਦਾ ਸਿਰਾਂ ਗੱਲ ਸਾਹਮਣੇ ਆ ਰਹੀ ਸਰ ਕੋਈ ਸੱਟਾ ਵਗੈਰਾ ਬੈਠੀ ਹੈ ਕਿਸੇ ਦੀ ਇਹ ਸੱਟਾ ਕਰਦ ਕਰੀ ਬੱਚੇ ਕੱਲੇ ਰੋੜੇ ਵਗੈਰਾ ਉਹਨਾਂ ਨੇ ਮਾਰੇ ਇਹਨਾਂ ਦੇ ਘਰ ਵਾਲ ਨੂੰ ਮਾਰ ਕਿੰਨਾ ਨੁਕਸਾਨ ਹੋਇਆ ਜਾ ਕੇ ਇਹ ਨੁਕਸਾਨ ਬਾਰ ਬਾਰ ਹੀ ਆ ਰੋੜੇ ਕੋਈ ਕੋਈ ਘਰ ਦਾ ਕੋਈ ਨੁਕਸਾਨ ਤਾਂ ਫਿਲਹਾਲ ਤੱਕ ਸਾਹਮਣੇ ਨਹੀਂ ਆਇਆ। ਪੁਲਿਸ ਕਰਦੇ ਤੁਸੀਂ ਪਤਾਲ ਲਿਖਦੇ ਬਿਆਨ ਕਰ ਦਿੰਦੇ। ਹਾਂ।